ਜੋ ਵਸ਼ਿਸ਼ਟ ਜੀ ਹੋਏ ਨੇ, ਇਹਨਾਂ ਨੇ ਆਪਣੇ ਆਪ ਨੂੰ ਮਾਰਨ ਦਾ ਯਤਨ ਕੀਤਾ, ਪਰ ਮਾਰ ਵੀ ਨਹੀਂ ਸਕੇ। ਇਸੇ ਤਰ੍ਹਾਂ ਰਾਜਾ ਪਰੀਸ਼ਤ ਹੋਇਆ, ਉਸ ਨੂੰ ਪਤਾ ਚੱਲ ਗਿਆ ਸੀ ਕਿ ਮੇਰੀ ਮੌਤ ਹੋ ਜਾਣੀ ਹੈ। ਉਹਨੇ ਬਚਾਉਣ ਦਾ ਯਤਨ ਕੀਤਾ, ਪਰ ਨਹੀਂ ਬਚਾ ਸਕਿਆ। ਜੋ ਪਾਵਨ ਪੰਕਤੀ ਆਪ ਜੀ ਨੇ ਸਰਵਣ ਕੀਤੀ, ਜੋਰ ਨਾ ਜੀਵਨ ਮਰਨ ਨਹਿ ਜੋਰ। ਜੀਵ ਦੇ ਜੀਵਨ ਦੇ ਵਿੱਚ ਵੀ ਆਪਣਾ ਕੋਈ ਜ਼ੋਰ ਨਹੀਂ ਕਿ ਮੈਂ ਮੌਤ ਨੂੰ ਬਚਾ ਲਵਾਂ। ਰਾਜਾ ਪਰੀਸ਼ਤ ਭਾਵੇਂ ਧਰਮੀ ਰਾਜਾ ਸੀ, ਜਦੋਂ ਉਹ ਜੰਗਲ ਦੇ ਵਿੱਚ ਸ਼ਿਕਾਰ ਖੇਡਣ ਗਿਆ, ਵਿਭਾਂਡਵ ਰਿਖੀ ਜਿਸ ਨੂੰ ਉਹਨਾਂ ਨੇ ਪੁੱਛਿਆ ਕਿ ਇਸ ਰਸਤੇ ਇੱਕ ਹਰਨ ਲੰਘ ਕੇ ਗਿਆ, ਤੁਸਾਂ ਨੇ ਵੇਖਿਆ? ਉਹ ਬੰਦਗੀ ਦੇ ਵਿੱਚ ਸਨ। ਉਸ ਸਮੇਂ ਜੋ ਕਲਯੁਗ ਨੇ ਰਾਜੇ ਪਰੀਸ਼ਤ ਨੂੰ ਆਖਿਆ ਸੀ ਕਿ ਮੈਨੂੰ ਤੁਸੀਂ ਆਪਣੇ ਰਾਜ ਵਿੱਚ ਵੜਨ ਨਹੀਂ ਦਿੰਦੇ, ਤੇ ਰਾਜੇ ਨੇ ਆਖਿਆ ਸੀ, ਤੂੰ ਮਾੜਿਆਂ ਸਥਾਨਾਂ ਤੇ ਜਿੱਥੇ ਜੂਆ ਖੇਡਦੇ ਲੋਕ, ਸ਼ਰਾਬਾਂ ਪੀਂਦੇ, ਉੱਥੇ ਜਾ, ਤੇਰਾ ਇੱਥੇ ਕੀ ਕੰਮ ਆ? ਤੇ ਉਹਨੇ ਆਖਿਆ ਸੀ, ਕੋਈ ਚੰਗੀ ਜਗ੍ਹਾ ਵੀ ਦੱਸ ਦਿਓ। ਰਾਜੇ ਨੇ ਆਖਿਆ, ਚੱਲ ਤੂੰ ਸੋਨੇ ਤੇ ਨਿਵਾਸ ਕਰ ਲਿਆ ਕਰ। ਕਲਯੁਗ ਮੱਖੀ ਦਾ ਰੂਪ ਧਾਰ ਕੇ ਰਾਜੇ ਪਰੀਸ਼ਤ ਦੇ ਮੁਗਟ ਤੇ ਬੈਠ ਗਿਆ, ਜਿਹਦੇ ਕਰਕੇ ਉਹਦੀ ਬੁੱਧ ਭ੍ਰਿਸ਼ਟੀ ਗਈ। ਉਸ ਨੇ ਵਿਭਾਂਡਵ ਰਿਖੀ ਦੇ ਜਿਨ੍ਹਾਂ ਨੇ ਰਸਤਾ ਦੱਸਣਾ ਸੀ ਕਿ ਹਰਨ ਕਿੱਥੇ ਗਿਆ, ਉਹ ਬੰਦਗੀ ਦੇ ਵਿੱਚ ਸੀ, ਕੁਝ ਬੋਲੇ ਨਾ। ਇਸ ਨੇ ਮਰਿਆ ਸੱਪ ਉਹਦੇ ਗਲ ਦੇ ਵਿੱਚ ਪਾ ਦਿੱਤਾ। ਜਦੋਂ ਉਸ ਦੇ ਚੇਲੇ ਸਿੰਘੀ ਰਿਖੀ ਨੂੰ ਪਤਾ ਚੱਲਿਆ, ਉਸ ਨੇ ਸਰਾਪ ਦੇ ਦਿੱਤਾ ਕਿ ਸੱਪ ਦੇ ਲੜਨ ਦੇ ਨਾਲ ਹੀ ਅੱਜ ਤੋਂ ਸੱਤ ਦਿਨ ਬਾਅਦ ਤੇਰੀ ਮੌਤ ਹੋ ਜਾਏਗੀ। ਜਦੋਂ ਇਸ ਰਿਖੀ ਨੂੰ ਪਤਾ ਚੱਲਿਆ ਕਿ ਮੇਰੇ ਚੇਲੇ ਨੇ ਰਾਜੇ ਨੂੰ ਸਰਾਪ ਦੇ ਦਿੱਤਾ, ਇਹ ਗੱਲ ਸੱਚੀ ਹੋ ਜਾਣੀ, ਉਸਨੇ ਆਖਿਆ ਆਪਣੇ ਚੇਲੇ ਨੂੰ ਇਦਾਂ ਨਹੀਂ ਸੀ ਕਰਨਾ, ਰਾਜਾ ਤੇ ਧਰਮੀ, ਉਹਦੀ ਕਲਯੁਗ ਨੇ ਮੱਤ ਮਾਰਤੀ ਸੀ। ਇਸ ਕਰਕੇ ਰਾਜੇ ਪਰੀਸ਼ਤ ਨੂੰ ਦੱਸ ਦਿੱਤਾ ਗਿਆ ਕਿ ਸੱਤ ਦਿਨ ਬਾਅਦ ਤੇਰੀ ਸੱਪ ਲੜਨ ਦੇ ਨਾਲ ਮੌਤ ਹੋਣੀ, ਆਪਣਾ ਬਚਾਅ ਕਰ ਲੈ। ਉਸ ਵੇਲੇ ਰਾਜੇ ਨੇ ਸ਼ੀਸ਼ ਮਹਿਲ ਪਾਣੀ ਦੇ ਵਿੱਚ ਬਣਾ ਲਿਆ, ਜਿੱਥੋਂ ਇੱਕ ਕੀੜੀ ਵੀ ਆਉਂਦੀ ਜੋ ਹੈ ਉਹ ਦਿਸੇ। ਇਸੇ ਤਰ੍ਹਾਂ ਧਨੰਤਰ ਵੈਦ ਬੜਾ ਵੱਡਾ ਵੈਦ ਹੋਇਆ। ਉਸ ਨੂੰ ਜਦੋਂ ਪਤਾ ਚੱਲਿਆ, ਉਹ ਰਾਜੇ ਨੂੰ ਬਚਾਉਣ ਵਾਸਤੇ ਆਇਆ। ਉਧਰ ਤੱਛਕ ਨਾਗ ਜਿਹਨੇ ਰਾਜੇ ਨੂੰ ਮਾਰਨਾ ਸੀ, ਉਹ ਮਾਰਨ ਵਾਸਤੇ ਆਇਆ। ਹੁਣ ਜਦੋਂ ਉਹ ਨਾਗ ਆ ਰਿਹਾ ਇਨਸਾਨ ਦੇ ਰੂਪ ਦੇ ਵਿੱਚ, ਇੱਧਰ ਧਨੰਤਰ ਵੈਦ ਆ ਰਿਹਾ, ਆਪਸ ਵਿੱਚ ਰਲ ਗਏ।
ਪੁੱਛਣ ਲੱਗੇ ਇੱਕ ਦੂਜੇ ਨੂੰ, ਕਿੱਥੇ ਚੱਲਿਆ? ਤੇ ਵੈਦ ਨੇ ਆਖਿਆ, ਮੈਂ ਰਾਜੇ ਪਰੀਸ਼ਤ ਨੂੰ ਬਚਾਉਣ ਵਾਸਤੇ ਚੱਲਿਆ। ਇਸੇ ਤਰ੍ਹਾਂ ਤੱਛਕ ਨੇ ਆਖਿਆ, ਮੈਂ ਉਸ ਨੂੰ ਮਾਰਨ ਵਾਸਤੇ ਚੱਲਿਆ। ਆਪਸ ਵਿੱਚ ਆਖਣ ਲੱਗੇ ਕਿ ਵੇਖ ਹੀ ਲੈਨੇ ਕਿਹੜਾ ਤਗੜਾ ਮਾਰਦਾ, ਕਿਹੜਾ ਬਚਾਉਂਦਾ ਕਿਹੜਾ। ਧਨੰਤਰ ਵੈਦ ਨੇ ਤੱਛਕ ਨਾਗ ਨੂੰ ਆਖਿਆ ਕਿ ਉਹ ਜੋ ਸਾਹਮਣੇ ਦਰਖਤ ਹੈ ਹਰਿਆ ਭਰਿਆ, ਤੂੰ ਉਸ ਨੂੰ ਖਤਮ ਕਰ ਸਕਦਾ? ਉਹਨੇ ਆਖਿਆ ਕਿ ਵੇਖ। ਉਸ ਤੱਛਕ ਨਾਗ ਨੇ ਐਸੀ ਫੂਕ ਮਾਰੀ ਕਿ ਲੱਕੜਹਾਰੇ ਦੇ ਸਮੇਤ ਹੀ ਉਹ ਦਰਖਤ ਸਾੜ ਕੇ ਸਵਾਹ ਕਰਤਾ। ਤੇ ਧਨੰਤਰ ਵੈਦ ਨੇ ਆਖਿਆ, ਇਹਨੂੰ ਸਵਾਹ ਨੂੰ ਵੀ ਉਡਾ ਦੇ। ਉਹਨੇ ਦੂਜੀ ਫੂਕ ਮਾਰੀ, ਨਾਨੋ ਨਾਮੋ ਨਿਸ਼ਾਨ ਮਿਟਾਤਾ, ਸਵਾਹ ਵੀ ਉੱਡ ਗਈ। ਧਨੰਤਰ ਵੈਦ ਦੀ ਦ੍ਰਿਸ਼ਟੀ ਦੇ ਵਿੱਚ, ਨਿਗਾਹ ਦੇ ਵਿੱਚ ਅੰਮ੍ਰਿਤ ਸੀ। ਉਹਨਾਂ ਜਦੋਂ ਅੰਮ੍ਰਿਤ ਦ੍ਰਿਸ਼ਟੀ ਨਾਲ ਤੱਕਿਆ ਤੇ ਉੱਥੇ ਲੱਕੜਹਾਰਾ ਵੀ ਤੇ ਉਹ ਦਰਖਤ ਵੀ ਹਰਿਆ ਭਰਿਆ ਅੱਗੇ ਨਾਲੋਂ ਵੀ ਵਧੀਆ ਆ ਗਿਆ। ਹੁਣ ਤੱਛਕ ਨੇ ਵੇਖਿਆ ਕਿ ਇਹਦੀ ਦ੍ਰਿਸ਼ਟੀ ਵਿੱਚ ਅੰਮ੍ਰਿਤ ਹੈ, ਇਹ ਰਾਜੇ ਨੂੰ ਬਚਾ ਸਕਦਾ। ਉਹਨੇ ਦੂਸਰੀ ਚਾਲ ਖੇਡੀ, ਆਂਦਾ ਤੂੰ ਬਚਾਉਣ ਜਾਣਾ, ਮੈਂ ਮਾਰਨ ਜਾਣਾ, ਤੂੰ ਆਪਣੇ ਰਸਤੇ ਚੱਲ, ਮੈਂ ਆਪਣੇ ਰਸਤੇ ਚੱਲਦਾ। ਉਹ ਤੱਛਕ ਧਨੰਤਰ ਦੇ ਅੱਗੇ ਫਿਰ ਸੋਟੀ ਦੇ ਰੂਪ ਵਿੱਚ ਜਾ ਡਿੱਗਾ। ਸੋਟੀ ਸੋਹਣੀ ਵੇਖ ਕੇ ਧਨੰਤਰ ਨੇ ਚੁੱਕੀ। ਜਦੋਂ ਲੱਕ ਦੇ ਵਿੱਚ ਖਾਰਸ਼ ਹੋਈ ਤੇ ਉਸੇ ਸੋਟੀ ਨਾਲ ਲੱਕ ਵਿੱਚ ਲੱਗਾ ਖਾਰਸ਼ ਕਰਨ ਤੇ ਤੱਛਕ ਉਹਦੇ ਲੱਕ ਦੇ ਵਿੱਚ ਲੜ ਗਿਆ। ਪਿੱਛੇ ਉਹਦੀ ਨਿਗਾਹ ਨਹੀਂ ਸੀ ਪੈ ਸਕਦੀ, ਧਨੰਤਰ ਮਰ ਗਿਆ। ਜਦੋਂ ਉਸ ਪਰੀਸ਼ਤ ਰਾਜੇ ਨੇ ਸ਼ੀਸ਼ ਮਹਿਲ ਦੇ ਵਿੱਚ ਜੋ ਕਿ ਭੋਗ ਪੈਣਾ ਸੀ ਉਸ ਦਿਨ, ਜੋ ਉਸਨੇ ਪੂਜਾ ਰਖਵਾਈ ਹੋਈ ਸੀ, ਉਹ ਭੋਗ ਵਾਸਤੇ ਫੁੱਲ ਲੈਣ ਵਾਸਤੇ ਮਾਲੀ ਬਾਗ ਦੇ ਵਿੱਚ ਗਿਆ, ਜੋ ਮਾਲਾ ਰਾਜੇ ਨੇ ਗਲ ਦੇ ਵਿੱਚ ਪਾਉਣੀ ਸੀ ਭੋਗ ਤੋਂ ਉਪਰੰਤ। ਉਹ ਤੱਛਕ ਕੀੜੀ ਦਾ ਰੂਪ ਧਾਰ ਕੇ ਉਸ ਫੁੱਲ ਤੇ ਜਾ ਬੈਠਾ ਜੋ ਮਾਲੀ ਨੇ ਤੋੜਨਾ ਸੀ। ਉਹ ਇਸ ਤਰ੍ਹਾਂ ਉਸ ਮਹਿਲ 'ਚ ਪ੍ਰਵੇਸ਼ ਕਰ ਗਿਆ। ਜਦੋਂ ਰਾਜੇ ਨੇ ਉਹਨਾਂ ਫੁੱਲਾਂ ਨੂੰ ਸੁੰਘਿਆ ਤੇ ਉਹਦੇ ਨੱਕ ਦੇ ਵਿੱਚ ਲੜ ਗਿਆ ਤੇ ਰਾਜੇ ਦੀ ਮੌਤ ਹੋ ਗਈ। ਸੋ ਸਤਿਗੁਰੂ ਜੀ ਸਮਝਾ ਰਹੇ ਕਿ ਜ਼ੋਰ ਨਾਲ ਜੀਵਨ, ਵੇਖੋ ਕਿੰਨੇ ਉਹਨੇ ਯਤਨ ਕੀਤੇ, ਸ਼ੀਸ਼ ਮਹਿਲ ਬਣਾਇਆ, ਵੱਡੇ ਵੱਡੇ ਵੈਦ ਸੱਦੇ, ਪਰ ਜਦੋਂ ਮੌਤ ਆਉਣੀ ਉਹ ਆਪਣੇ ਆਪ ਨੂੰ ਬਚਾ ਨਾ ਸਕਿਆ। ਇਸੇ ਤਰ੍ਹਾਂ ਕੋਈ ਆਪਣੇ ਜ਼ੋਰ ਨਾਲ ਮਰ ਵੀ ਨਹੀਂ ਸਕਦਾ। ਵਿਸ਼ਵਾਮਿੱਤਰ ਜੋ ਕਿ ਵਸ਼ਿਸ਼ਟ ਜੀ ਨੂੰ ਮਿਲਣ ਵਾਸਤੇ ਜਾਇਆ ਕਰੇ ਤੇ ਵਿਸ਼ਵਾਮਿੱਤਰ ਦੀ ਬਿਰਤੀ ਜੀਵਨ ਦੇ ਰਹਿਣ ਸਹਿਣ ਦੇ ਢੰਗ ਨੂੰ ਵੇਖ ਕਰਕੇ ਅੱਗੋਂ ਵਸ਼ਿਸ਼ਟ ਜੀ ਆਖਿਆ ਕਰਨ ਕਿ ਆਓ ਰਾਜ ਰਿਖੀ ਜੀ, ਕਿੱਧਰ ਆਉਣੇ ਹੋਏ? ਤੇ ਵਸ਼ਿਸ਼ਟ ਜੀ ਜਦੋਂ ਰਾਜ ਰਿਖੀ ਆਖਣ, ਵਿਸ਼ਵਾਮਿੱਤਰ ਚਾਹੁੰਦਾ ਸੀ ਕਿ ਮੈਨੂੰ ਬ੍ਰਹਮ ਰਿਖੀ ਆਖੇ, ਉਹ ਗੁੱਸਾ ਕਰਿਆ ਕਰੇ ਤੇ ਵਸ਼ਿਸ਼ਟ ਦੇ ਸੌ ਪੁੱਤਰ ਸੀ, ਉਹ ਉਹਦਾ ਪੁੱਤਰ ਮਾਰ ਦਿਆ ਕਰੇ। ਏਦਾਂ ਇੱਕ ਇੱਕ ਕਰਕੇ ਸੌ ਦੇ ਸੌ ਹੀ ਉਹਨੇ ਮਾਰ ਦਿੱਤੇ। ਇੱਕ ਦਿਨ ਜਲਦੀ ਸੀ, ਰਾਜ ਭਾਗ ਵਾਲੇ ਬਸਤਰ ਵੀ ਨਾ ਪਾਏ, ਧੋਤੀ ਬੰਨ੍ਹੀ ਹੈ, ਅੰਗੋਛਾ ਫੜਿਆ ਤੇ ਬਿਰਤੀ ਬ੍ਰਹਮ ਗਿਆਨੀਆਂ ਵਾਲੀ ਲੈ ਕੇ ਗਿਆ ਤੇ ਵਸ਼ਿਸ਼ਟ ਜੀ ਨੇ ਆਖਿਆ, ਆਓ ਬ੍ਰਹਮ ਰਿਖੀ ਜੀ। ਤਾਂ ਉਦੋਂ ਅੱਗੋਂ ਫੇਰ ਵਿਸ਼ਵਾਮਿੱਤਰ ਆਖਣ ਲੱਗਾ ਕਿ ਹੁਣ ਸੌ ਪੁੱਤਰ ਮਰਵਾ ਕੇ ਤੂੰ ਮੈਨੂੰ ਬ੍ਰਹਮ ਰਿਖੀ ਆਖਿਆ, ਜੇ ਪਹਿਲਾਂ ਆਖ ਦਿੰਨੋ ਤੇ ਤੇਰਾ ਸੌ ਪੁੱਤਰ ਨਾ ਮਰਦਾ। ਜਦੋਂ ਸੌ ਪੁੱਤਰ ਮਰਨ ਦਾ ਵਸ਼ਿਸ਼ਟ ਨੂੰ ਪਤਾ ਲੱਗਾ, ਬੜਾ ਉਹਨੂੰ ਵਿਰਾਗ ਹੋਇਆ, ਦੁੱਖ ਹੋਇਆ। ਦੱਸਦੇ ਨੇ ਕਿ ਉਹ ਦਰਿਆ ਦੇ ਵਿੱਚ ਰੁੜ੍ਹਨ ਵਾਸਤੇ ਚਲਾ ਗਿਆ। ਵਸ਼ਿਸ਼ਟ ਜਦੋਂ ਸਤਲੁਜ ਦੇ ਵਿੱਚ ਡੁੱਬਣ ਵਾਸਤੇ ਗਿਆ, ਇਹ ਸੋਚ ਕੇ ਗਿਆ ਸੀ ਕਿ ਮੈਂ ਡੁੱਬ ਕੇ ਮਰ ਜਾਵਾਂਗਾ, ਪਰ ਗੁਰਬਾਣੀ ਦੇ ਮਹਾਂਵਾਕਾਂ ਅਨੁਸਾਰ ਜੀਵ ਦੇ ਜੇ ਜੀਵਨ ਦੇ ਵਿੱਚ ਆਪਣਾ ਜ਼ੋਰ ਨਹੀਂ ਤੇ ਮਰਨ ਦੇ ਵਿੱਚ ਵੀ ਜ਼ੋਰ ਨਹੀਂ ਚੱਲਦਾ। ਆਪਣੀ ਮਰਜ਼ੀ ਦੇ ਨਾਲ ਜੀਵ ਮਰ ਵੀ ਨਹੀਂ ਸਕਦਾ, ਜੇ ਹੁਕਮ ਹੋਵੇ ਤੇ ਫੇਰ ਮਰਦਾ ਹੈ। ਵਸ਼ਿਸ਼ਟ ਸਤਲੁਜ ਦੇ ਵਿੱਚ ਜਾ ਕੇ ਮਰਨ ਦੀ ਮਨਸ਼ਾ ਦੇ ਨਾਲ ਪਾਣੀ ਦੇ ਵਗਦੇ ਵਹਾਅ ਦੇ ਵਿੱਚ ਛਾਲ ਮਾਰਦਾ ਹੈ। ਜਦੋਂ ਵਸ਼ਿਸ਼ਟ ਨੇ ਛਾਲ ਮਾਰੀ, ਉਹ ਪਾਣੀ ਵੀ ਪਰਮੇਸ਼ਰ ਦੇ ਹੁਕਮ ਦੇ ਵਿੱਚ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਉਹ ਪਾਣੀ ਵੀ ਸੌ ਭਾਗਾਂ ਦੇ ਵਿੱਚ ਵੰਡਿਆ ਗਿਆ। ਵਸ਼ਿਸ਼ਟ ਸਤਲੁਜ ਦੇ ਦੇ ਵਿੱਚ ਡੁੱਬ ਕੇ ਮਰਿਆ ਨਹੀਂ, ਉੱਥੋਂ ਵੀ ਬਚ ਗਿਆ। ਇਸ ਨੇ ਫਿਰ ਦੂਸਰਾ ਯਤਨ ਕੀਤਾ, ਆਪਣੇ ਆਪ ਨੂੰ ਬੰਨ੍ਹ ਕੇ ਬਿਆਸਾ ਦੇ ਵਿੱਚ ਜਾ ਛਾਲ ਮਾਰੀ। ਐਸੀਆਂ ਪਾਣੀ ਦੀਆਂ ਲਹਿਰਾਂ ਆਈਆਂ ਕਿ ਉਹ ਬੰਧਨ ਖੁੱਲ੍ਹ ਗਏ ਤੇ ਬਿਆਸਾ ਨੇ ਵੀ ਵਸ਼ਿਸ਼ਟ ਨੂੰ ਡੋਬਿਆ ਨਾ, ਇਹ ਫੇਰ ਬਚ ਗਿਆ। ਸੋ ਇਹ ਸਾਖੀਆਂ ਰਾਜੇ ਪਰੀਖਿਤ ਦੀ, ਵਸ਼ਿਸ਼ਟ ਦੀ ਲਾਉਣ ਦਾ ਇਹ ਭਾਵ ਹੈ ਕਿ ਜੀਵ ਦੇ ਜੰਮਣ ਦੇ ਵਿੱਚ ਅਤੇ ਮਰਨ ਦੇ ਵਿੱਚ ਵੀ ਆਪਣਾ ਕੋਈ ਜ਼ੋਰ ਨਹੀਂ। ਆਖਣ ਜ਼ੋਰ ਚੁੱਪੈ ਨਹਿ ਜ਼ੋਰ, ਜ਼ੋਰ ਨਾ ਜੰਮਣ ਮਰਨ ਨਹਿ ਜ਼ੋਰ। ਸੋ ਇੱਥੇ ਬਸ ਨਹੀਂ, ਜੇ ਹੋਰ ਵਿਚਾਰ ਕੀਤੀ ਜਾਵੇ, ਅੱਜ।
ਜੀਵ ਜਿਸ ਦੇ ਨਾਲ ਦੁਸ਼ਮਣੀ ਕਰਦਾ, ਵੈਰੀ ਸਮਝਦਾ, ਆਖਦਾ ਮੈਂ ਉਸ ਨੂੰ ਖਤਮ ਕਰ ਦਿਆਂਗਾ। ਪਰ ਸੱਚ ਤੇ ਇਹ ਹੈ ਕਿ ਨਾ ਤੇ ਕੋਈ ਕਿਸੇ ਨੂੰ ਮਾਰ ਹੀ ਸਕਦਾ ਹੈ ਅਤੇ ਨਾ ਕੋਈ ਕਿਸੇ ਨੂੰ ਮਰਨ ਤੋਂ ਬਚਾ ਹੀ ਸਕਦਾ ਹੈ। ਇਹ ਸਾਰਾ ਉਸ ਪਰਮੇਸ਼ਰ ਦੇ ਹੱਥ ਦੇ ਵਿੱਚ ਹੈ। ਕਈ ਵਾਰ ਜਿਸ ਨੂੰ ਮਾਰਨ ਦੇ ਜੀਵ ਯਤਨ ਕਰਦਾ ਹੈ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ ਦੇ ਬਚਨਾਂ ਦੇ ਅਨੁਸਾਰ ਇਹ ਜੀਵ ਉਸ ਨੂੰ ਮਾਰਦਾ ਮਾਰਦਾ ਆਪਣੀ ਜੀਵਨ ਲੀਲਾ ਸਮਾਪਤ ਕਰ ਬਹਿੰਦਾ ਤੇ ਸਾਰੀ ਉਮਰ ਦੁੱਖ ਹੀ ਸਹੇੜ ਛੱਡਦਾ, ਪਰ ਉਹ ਮਰਦਾ ਨਹੀਂ। ਦੂਸਰੀ ਗੱਲ ਕਿ ਕੋਈ ਆਪਣਾ ਪਿਆਰਾ ਜਿਹਨੂੰ ਕੋਈ ਜੀਵ ਆਖੇ ਨਾ ਕਿ ਮੈਂ ਬਚਾ ਲਵਾਂ। ਵੇਖੋ, ਇੱਦਾਂ ਦੇ ਕਈ ਮਰੀਜ਼ ਹੁੰਦੇ ਹਨ ਕਿ ਇੱਕ ਇੱਕ ਸਾਹ ਦੀ ਕੀਮਤ ਦਾ ਉਹਨਾਂ ਦੇ ਦੁੱਖ ਤੋਂ ਪਤਾ ਚੱਲਦਾ, ਉਹ ਕੁਝ ਸਮੇਂ ਦੇ ਇੰਤਜ਼ਾਰ ਵਾਸਤੇ ਵੀ ਸਵਾਸੇ ਵੱਧ ਨਹੀਂ ਲੈ ਸਕਦੇ ਕਿ ਮੈਨੂੰ ਮੇਰਾ ਕੋਈ ਧੀ ਪੁੱਤਰ ਮਿਲਣ ਵਾਸਤੇ ਆ ਰਿਹਾ ਤੇ ਮੈਂ ਇੰਨੇ ਸਵਾਸੇ ਆਪਣੇ ਵਧਾ ਲਵਾਂ। ਜ਼ੋਰ ਦੇ ਨਾਲ ਕੋਈ ਬਚ ਨਹੀਂ ਸਕਦਾ, ਜ਼ੋਰ ਦੇ ਨਾਲ ਕੋਈ ਮਰ ਨਹੀਂ ਸਕਦਾ, ਕੋਈ ਕਿਸੇ ਨੂੰ ਬਚਾ ਨਹੀਂ ਸਕਦਾ, ਕੋਈ ਕਿਸੇ ਨੂੰ ਮਾਰ ਨਹੀਂ ਸਕਦਾ। ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਨੂੰ ਸ਼ੇਖ ਬ੍ਰਹਮ ਨੇ ਆਖਿਆ ਸੀ, ਆਖਣ ਲੱਗਾ ਮੇਰੇ ਵਿੱਚ ਇੰਨੀ ਤਾਕਤ ਆ ਕਿ ਜੇ ਮੈਂ ਆਪਣੀ ਤਾਕਤ ਵਰਤਾਂ, ਜਦੋਂ ਜਮਾਂ ਦੇ ਦੂਤ ਮੇਰੀ ਜਾਨ ਕੱਢਣ ਵਾਸਤੇ ਆਉਣਗੇ, ਮੈਂ ਉਹਨਾਂ ਨੂੰ ਲਾਗੇ ਨਹੀਂ ਆਉਣ ਦੇਵਾਂਗਾ, ਕਿੱਦਾਂ ਮੇਰੀ ਜਾਨ ਕੱਢਣਗੇ। ਗੁਰੂ ਨਾਨਕ ਪਾਤਸ਼ਾਹ ਜੀ ਪੰਕਤੀਆਂ ਉਚਾਰਨ ਕਰਦੇ ਮਹਾਰਾਜ ਫਰਮਾਉਂਦੇ, ਜੇ ਜਰ ਵਾਣਾ ਪਰਹਰੈ ਜਰ ਵੇਸ ਕਰੇਦੀ ਆਈਐ। ਮਹਾਰਾਜ ਫਰਮਾਉਂਦੇ, ਜੇਕਰ ਇੰਨੀ ਸਮਰੱਥਾ ਹੈ ਕਿ ਜਮਦੂਤਾਂ ਤੋਂ ਬਚ ਜਾਵਾਂਗੇ, ਉਹਨਾਂ ਨੂੰ ਦੂਰ ਭੇਜ ਦੇਵਾਂਗੇ, ਮਹਾਰਾਜ ਫਰਮਾਉਂਦੇ ਫਿਰ ਪਹਿਲਾਂ ਤੂੰ ਆਪਣੇ ਤੇ ਜਿਹੜਾ ਬੁਢੇਪਾ ਤੇਰੇ ਤੇ ਆ ਰਿਹਾ ਨਾ, ਉਹਨੂੰ ਰੋਕ ਕੇ ਵਿਖਾ। ਇਹ ਸੱਚ ਹੈ, ਮੌਤ ਤੋਂ ਬਚਣ ਦੇ ਯਤਨ ਤੇ ਸਾਰੇ ਕਰਦੇ ਆ, ਕੋਈ ਆਪਣਾ ਬੁਢੇਪਾ ਰੋਕ ਕੇ ਵਿਖਾਵੇ। ਇਸੇ ਤਰ੍ਹਾਂ ਕਿਸੇ ਨੂੰ ਕੋਈ ਆਪਣੇ ਬਲ ਦੇ ਨਾਲ ਮਾਰ ਨਹੀਂ ਸਕਦਾ, ਕਿਸੇ ਨੂੰ ਕੋਈ ਬਚਾ ਨਹੀਂ ਸਕਦਾ, ਕੋਈ ਆਪਣੇ ਬਲ ਦੇ ਨਾਲ ਵੱਧ ਨਹੀਂ ਜੀ ਸਕਦਾ, ਕੋਈ ਪਹਿਲਾਂ ਨਹੀਂ ਮਰ ਸਕਦਾ। ਸਤਿਗੁਰੂ ਜੀ ਇਸ ਪਾਵਨ ਬਾਣੀ ਰਾਹੀਂ ਇਹਨਾਂ ਪੰਕਤੀਆਂ ਰਾਹੀਂ ਸਮਝਾ ਰਹੇ ਨੇ। ਸੋ ਇੱਥੇ ਹੀ ਸਮਾਪਤੀ ਕਰੀਏ। ਜੇਕਰ ਆਪ ਜੀ ਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਅੱਗੇ ਦੀ ਤਰ੍ਹਾਂ ਜ਼ਰੂਰ ਕਰਿਆ ਕਰੋ, ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਦੱਸਿਆ ਕਰੋ। ਸੋ ਜਿਨ੍ਹਾਂ ਗੁਰਮੁਖਾਂ ਨੇ ਅਜੇ ਤੱਕ ਸਾਡਾ YouTube channel subscribe ਨਹੀਂ ਕੀਤਾ, ਜ਼ਰੂਰ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਆਪ ਜੀ ਤੱਕ ਛੇਤੀ ਪਹੁੰਚ ਸਕੇ। ਬੇਨਤੀ ਪ੍ਰਵਾਨ ਕਰਨੀ। ਹੋਈਆਂ ਗਲਤੀਆਂ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ, ਆਸਾਂ ਮੁਰਾਦਾਂ ਪੂਰੀਆਂ ਕਰਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।